ਅਸੀਂ ਛੋਟੇ ਹੁੰਦਿਆਂ ਇੱਕ ਕਹਾਣੀ ਪੜ੍ਹਦੇ ਹੁੰਦੇ ਸਾਂ। ਕੋਈ ਰਾਜਾ ਕਿਸੇ ਜੰਗਲ ਦੇ ਵਿੱਚ ਗਵਾਚ ਜਾਂਦਾ ਏ, ਉਹਨੂੰ ਰਸਤਾ ਭੁੱਲ ਜਾਂਦਾ ਹੈ। ਕਰਦੇ ਕਰਦੇ ਕਿਸੇ ਗਰੀਬ ਦੀ ਝੌਂਪੜੀ ਦੇ ਵਿੱਚ ਪਹੁੰਚਦਾ ਹੈ। ਜਦੋਂ ਰਾਜਾ ਗਰੀਬ ਦੀ ਝੌਂਪੜੀ ਵਿੱਚ ਪਹੁੰਚਦਾ ਹੈ, ਗਰੀਬ ਨੂੰ ਆਪਣੇ ਬਾਰੇ ਦੱਸਦਾ ਹੈ। ਗਰੀਬ ਉਹ ਲੋੜਵੰਦ ਬੰਦਾ ਆਪਣੀ ਝੌਂਪੜੀ ਵਿੱਚ ਉਹਨੂੰ ਰੱਖਦਾ ਹੈ, ਜੋ ਰੁੱਖੀ ਮਿੱਸੀ ਹੈ ਰਾਜੇ ਨੂੰ ਖਵਾਉਂਦਾ ਹੈ। ਸਵੇਰ ਹੁੰਦੀ ਹੈ, ਰਾਜੇ ਨੂੰ ਉਹ ਰਸਤਾ ਦੱਸ ਦਿੰਦਾ, ਰਾਜਾ ਆਪਣੇ ਰਸਤੇ ਤੇ ਪਹੁੰਚ ਜਾਂਦਾ ਹੈ, ਆਪਣੀ ਮੰਜ਼ਿਲ ਤੇ, ਆਪਣੇ ਮਹਿਲਾਂ ਵਿੱਚ ਪਹੁੰਚ ਜਾਂਦਾ ਹੈ। ਮਹਿਲਾਂ ਵਿੱਚ ਪਹੁੰਚਣ ਤੋਂ ਪਹਿਲਾਂ ਇੱਕ ਗੱਲ ਕਹਿੰਦਾ ਹੈ, ਕਹਿੰਦੇ, "ਏ ਇਨਸਾਨ, ਤੂੰ ਮੇਰੀ ਮਦਦ ਕੀਤੀ ਹੈ, ਤੈਨੂੰ ਦੁਨੀਆ 'ਚ ਕਿਤੇ ਵੀ ਲੋੜ ਪਵੇ ਤੇ ਆ, ਮੈਂ ਤੈਨੂੰ ਇੱਕ ਚਿੱਠੀ ਲਿਖ ਕੇ ਦਿੰਨਾ ਹਾਂ, ਆਪਣਾ ਨਾਮ ਲਿਖ ਕੇ ਦਿੰਨਾ ਹਾਂ, ਆਪਣੇ ਸਾਈਨ ਕਰਕੇ ਦਿੰਨਾ ਹਾਂ। ਜਦੋਂ ਵੀ ਕਿਤੇ ਦੁਨੀਆ ਵਿੱਚ ਤੈਨੂੰ ਲੋੜ ਪਵੇ ਤੇ ਮੇਰੇ ਦਰਬਾਰ ਵਿੱਚ ਆ ਜਾਈਂ।" ਉਸ ਲੋੜਵੰਦ ਨੇ, ਉਸ ਗਰੀਬ ਨੇ ਆਪਣੇ ਕੋਲੋਂ ਚਿੱਠੀ ਰੱਖੀ। ਸਮਾਂ ਆਇਆ, ਉਹਦੀ ਘਰਵਾਲੀ ਨੇ ਉਸ ਨੂੰ ਆਖਿਆ, "ਸਿਰ ਜੇ ਸਾਈਆਂ, ਸਾਡੇ ਘਰ ਵਿੱਚ ਕਿੰਨੀ ਗਰੀਬੀ ਹੈ, ਸਾਡੇ ਘਰ ਦੇ ਵਿੱਚ ਕਿੰਨਾ ਰੋਟੀ ਤੋਂ ਵੀ ਅਸੀਂ ਕਈ ਵਾਰੀ ਆਤਰ ਹੋ ਜਾਂਦੇ ਹਾਂ। ਤੈਨੂੰ ਰਾਜੇ ਨੇ ਇੱਕ ਚਿੱਠੀ ਲਿਖ ਕੇ ਦਿੱਤੀ ਸੀ, ਜਾ ਉਸ ਰਾਜੇ ਦੇ ਦਰਬਾਰ ਵਿੱਚ ਜਾ ਤੇ ਜਾ ਕੇ ਉਸ ਤੋਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਕੇ ਆ, ਉਹਦੇ ਕੋਲ ਕੋਈ ਧਨ ਲੈ ਕੇ ਆ, ਉਹਦੇ ਕੋਲ ਕੋਈ ਦੌਲਤ ਲੈ ਕੇ ਆ।" ਕਹਿੰਦੇ ਉਹ ਗਰੀਬ ਇਨਸਾਨ ਆਪਣੀ ਝੁੱਗੀ ਤੋਂ ਚੱਲਦਾ ਹੈ, ਰਾਜੇ ਦੇ ਮਹਿਲ ਵਿੱਚ ਪਹੁੰਚਦਾ ਹੈ, ਸਿਪਾਹੀਆਂ ਨੂੰ ਚਿੱਠੀ ਵਿਖਾਉਂਦਾ ਹੈ, ਸਿਪਾਹੀ ਉਹਨੂੰ ਅੰਦਰ ਜਾਣ ਦੀ ਆਗਿਆ ਦਿੰਦੇ ਨੇ, ਅੰਦਰ ਜਾਂਦਾ ਹੈ। ਤੇ ਉਸ ਵਕਤ ਜਦੋਂ ਅੰਦਰ ਜਾਂਦਾ ਹੈ ਤੇ ਰਾਜਾ ਆਪਣੇ ਇਸ਼ਟ ਦੇ ਅੱਗੇ, ਆਪਣੇ ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦਾ ਪਿਆ ਸੀ। ਆਪਣੇ ਮਨ ਦੀਆਂ ਇੱਛਾਵਾਂ, ਮਨ ਦੀਆਂ ਭਾਵਨਾਵਾਂ, ਮਨ ਦੀਆਂ ਕਾਮਨਾਵਾਂ ਪਰਮਾਤਮਾ ਅੱਗੇ ਰੱਖ ਰਿਹਾ ਸੀ, "ਰੱਬ ਜੀ ਮੈਨੂੰ ਆਹ ਦੇ ਦੇਵੋ, ਰੱਬ ਜੀ ਮੈਨੂੰ ਆਹ ਦੇ ਦੇਵੋ।" ਉਹ ਗਰੀਬ ਇਨਸਾਨ ਉੱਥੋਂ ਬਾਹਰ ਮੁੜ ਆਉਂਦਾ ਹੈ। ਜਦੋਂ ਬਾਹਰ ਮੁੜਦਾ ਹੈ, ਰਾਜੇ ਨੂੰ ਪਤਾ ਲੱਗਦਾ ਹੈ ਕਿ ਉਹ ਆਇਆ ਸੀ ਮੇਰੇ ਦਰਬਾਰ ਵਿੱਚ, ਪਰ ਮੇਰੇ ਤੋਂ ਮੰਗਣ ਤੋਂ ਬਗੈਰ ਵਾਪਸ ਚਲੇ ਗਿਆ ਹੈ। ਰਾਜਾ ਉਸ ਤੱਕ ਪਹੁੰਚ ਕਰਦਾ ਹੈ, ਉਹਨੂੰ ਜਾ ਕੇ ਪੁੱਛਦਾ ਹੈ, "ਭਾਈ, ਤੂੰ ਮੇਰੇ ਦਰਬਾਰ ਵਿੱਚ ਆਇਆ, ਪਰ ਕੁਝ ਮੰਗਣ ਤੋਂ ਬਗੈਰ, ਕੁਝ ਲੈਣ ਤੋਂ ਬਗੈਰ ਵਾਪਸ ਮੁੜ ਆਇਆ।" ਤੇ ਉਸ ਗਰੀਬ ਇਨਸਾਨ ਨੇ ਬੜੀ ਵੱਡੀ ਗੱਲ ਆਖੀ। ਉਹ ਕਹਿਣ ਲੱਗਾ, "ਰਾਜਨ, ਮੈਂ ਤੇਰੇ ਕੋਲ ਮੰਗਣ ਵਾਸਤੇ ਗਿਆ ਸਾਂ, ਮੈਂ ਮਨ ਵਿੱਚ ਇੱਛਾ ਧਾਰ ਕੇ ਗਿਆ ਸਾਂ, ਮੈਂ ਕੁਝ ਦਾਤਾਂ ਲੈਣ ਵਾਸਤੇ ਤੇਰੇ ਦਰ ਵਿੱਚ ਗਿਆ ਸਾਂ, ਪਰ ਕਹਿੰਦੇ ਜਦੋਂ ਮੈਂ ਵੇਖਿਆ ਤੂੰ ਤਾਂ ਮੇਰੇ ਤੋਂ ਵੀ ਵੱਡਾ ਮੰਗਤਾ ਹੈ, ਤੇ ਮੈਂ ਇਹ ਗੱਲ ਸੋਚੀ ਹੈ, ਜਿਸ ਰੱਬ ਕੋਲੋਂ ਤੂੰ ਦਾਤਾਂ ਮੰਗਦਾ ਹੈ, ਜਿਸ ਰੱਬ ਦੇ ਕੋਲ ਤੂੰ ਹੱਥ ਅੱਡਦਾ ਹੈ, ਜਿਹਦੇ ਅੱਗੇ ਤੂੰ ਹੱਥ ਜੋੜਦਾ ਹਾਂ, ਮੈਂ ਵੀ ਉਸ ਰੱਬ ਅੱਗੇ ਹੱਥ ਜੋੜਦਾ, ਮੈਂ ਤੇਰੇ ਕੋਲ ਕਿਉਂ ਮੰਗਾਂ? ਤੂੰ ਵੀ ਰੱਬ ਕੋਲ ਦਿਲ ਲੈ ਕੇ, ਰੱਬ ਕੋਲ ਮੰਗ ਕੇ ਮੈਨੂੰ ਦਾਤਾਂ ਦੇਣੀਆਂ ਨੇ, ਮੈਂ ਤੇਰੇ ਕੋਲ ਕਿਉਂ ਮੰਗਾਂ? ਮੈਂ ਉਹਦੇ ਕੋਲ ਮੰਗਾਂ ਜਿਹੜਾ ਸਾਰੀਆਂ ਦਾਤਾਂ ਦੇਣ ਵਾਲਾ ਹੈ।" ਇਹਦਾ ਮੀਨਿੰਗ ਇਹ ਹੋਇਆ, ਉਸ ਗਰੀਬ ਇਨਸਾਨ ਨੂੰ ਇਹ ਗੱਲ ਸਮਝ ਲੱਗ ਗਈ, ਰਾਜੇ ਦੇ ਹੱਥ ਵਿੱਚ ਕੁਝ ਨਹੀਂ ਹੈ, ਰਾਜਾ ਤਾਂ ਆਪ ਕਿਸੇ ਕੋਲ ਮੰਗ ਕੇ ਦਿੰਦਾ ਹੈ। ਹੱਥ ਵਿੱਚ ਸਾਰਾ ਕੁਝ ਤੇ ਪਰਮਾਤਮਾ ਦੇ, ਜਿਹਦੇ ਹੱਥ ਵਿੱਚ ਹੈ ਮੈਂ ਤਾਂ ਉਹਦੇ ਕੋਲ ਦਾਤਾਂ ਮੰਗਣੀਆਂ ਨੇ। ਸਿੱਖਾ, ਇਹੋ ਗੱਲ ਸਤਿਗੁਰ ਨੇ ਬਾਣੀ ਦੇ ਵਿੱਚ ਤੈਨੂੰ ਵਾਰ-ਵਾਰ ਸਮਝਾਈ ਹੈ, ਬੰਦਿਆ ਤੂੰ ਬੰਦਿਆਂ ਕੋਲ ਜਾ ਕੇ ਮੰਗਦਾ ਏ, ਬੰਦਿਆ ਤੂੰ ਇਨਸਾਨਾਂ ਕੋਲ ਜਾ ਕੇ ਮੰਗਦਾ ਏ। ਮੰਗਣਾ ਕਿਹਦੇ ਕੋਲ ਹੈ? ਜਿਹਦੇ ਕੋਲ ਦੁਨੀਆ ਦੇ ਸਾਰੇ ਲੋਕ ਮੰਗਦੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਸਭੇ ਥੋਕ।